ਅੱਜ ਰਾਮਲੀਲਾ ਦੇ ਵਿੱਚ ਪਹੁੰਚੇ ਹਾਂ। ਪਹਿਲਾਂ ਤਾਂ ਸਭ ਤੋਂ ਪਹਿਲਾਂ ਮੈਂ ਦੀ ਪੰਜਾਬ ਫੋਟੋਗ੍ਰਾਫਰ ਐਸੋਸੀਏਸ਼ਨ ਪੰਜਾਬ ਦੀ ਯੂਨਿਟ ਨਕੋਦਰ ਦਾ ਤੇ ਔਰ ਇੱਥੇ ਦੀ ਕਲਾ ਮੰਚ ਦਾ, ਜਿਨ੍ਹਾਂ ਨੇ ਸਾਨੂੰ ਅੱਜ ਇਨਵਾਈਟ ਕੀਤਾ, ਅਸੀਂ ਇੱਥੇ ਨਿੱਕੇ ਜਿਹੇ ਸੱਦੇ ਤੇ ਪਹੁੰਚੇ ਹਾਂ ਔਰ ਸਾਨੂੰ ਬਹੁਤ ਵਧੀਆ ਲੱਗਾ ਜੀ। ਸੋ ਬਹੁਤ ਸੋਹਣਾ ਉਪਰਾਲਾ ਆ। ਸੋ ਮੈਂ ਮਤਲਬ ਕਿ ਮੈਨੂੰ ਬਹੁਤ ਵਧੀਆ ਲੱਗਾ ਜੀ, ਬਹੁਤ ਸੋਹਣਾ ਉਪਰਾਲਾ ਹੈ ਇਸ ਕਲਾ ਮੰਚ ਦਾ। ਤੇ ਸੋ ਜ਼ਿਆਦਾ ਤਾਂ ਸਾਡੇ ਸੈਕਟਰੀ ਸਾਹਿਬ ਜਗੇਸ਼ ਕੁਮਾਰ ਜੀ ਦੱਸਣਗੇ ਤਾਂ ਅੱਗੇ।
ਲੋਕਾਂ ਨੂੰ ਕੀ ਅਪੀਲ ਕਰੋਗੇ?
ਲੋਕਾਂ ਨੂੰ ਮੈਂ ਇਹ ਕਹੂੰਗਾ ਕਿ ਆਪਣਾ ਜਿਹੜਾ ਆਪਣਾ ਜਿਹੜਾ ਸੱਭਿਆਚਾਰ ਆ, ਉਹਨੂੰ ਆਪਾਂ ਜਿੱਦਾਂ ਆਪਾਂ ਰਹਿੰਦੇ ਆ ਉੱਦਾਂ ਵਿਚਰੀਏ, ਉਹਦੇ ਨਾਲ ਸਮਾਜ ਦੇ ਨਾਲ ਰਹਿ ਕੇ ਜੋ ਕਿ ਆਪਣੇ ਸਮਾਜ ਦੀਆਂ ਰੀਤੀ ਰਿਵਾਜਾਂ ਹੈਗੀਆਂ, ਉਸ ਹਿਸਾਬ ਨਾਲ ਆਪਾਂ ਗੁਜ਼ਰੀਏ, ਉਹਨਾਂ ਦੇ ਨਾਲ ਵਿਚਾਰ ਕਰੀਏ।
ਜੈ ਸ਼੍ਰੀ ਰਾਮ ਜੀ।
ਜੀ।
ਮੈਂ ਜਨਰਲ ਸਕੱਤਰ ਨਕੋਦਰ ਇਕਾਈ ਫੋਟੋਗ੍ਰਾਫੀ ਐਸੋਸੀਏਸ਼ਨ ਤੇ ਮੈਂ ਗੁਰੂ ਕਲਾ ਮੰਚ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਤੇ ਇਹਨਾਂ ਨੇ ਹਰ ਸਾਲ ਸਾਨੂੰ ਬੁਲਾਉਂਦੇ, ਇਨਵਾਈਟ ਕਰਦੇ ਆ। ਅਸੀਂ ਸ਼੍ਰੀ ਰਾਮ ਦੇ ਦੱਸੇ ਹੋਏ ਕਦਮਾਂ 'ਤੇ ਚੱਲੀਏ ਤੇ ਸਾਰਿਆਂ ਨੂੰ ਇਹ ਅਪੀਲ ਹੈ ਤੇ ਆਓ ਤੇ ਜ਼ਰੂਰ ਨਾਲ ਦੇਖੋ, ਆਪਾਂ ਸਿੱਖਣ ਨੂੰ ਮਿਲਦਾ ਸਭ ਕੁਛ। ਸ਼੍ਰੀ ਰਾਮ ਜੀ ਜਿੱਦਾਂ ਕਰਦੇ ਆਪਾਂ ਉੱਦਾਂ ਹੀ ਚੱਲੀਏ ਜੀ। ਜੈ ਸ਼੍ਰੀ ਰਾਮ।
ਮੰਚ ਦੀ ਕਮੇਟੀ ਦੇ ਰਾਮਲੀਲਾ ਪਹੁੰਚੇ, ਕੀ ਕਹਿਣਾ?
ਸਭ ਤੋਂ ਪਹਿਲਾਂ ਜੈ ਸ਼੍ਰੀ ਰਾਮ ਜੀ। ਇਹ ਜਿਹੜਾ ਸ੍ਰੀ ਗੁਰੂ ਕਲਾ ਮੰਚ ਵੱਲੋਂ ਜਿਹੜਾ ਰਾਤਰੀ ਰਾਮਲੀਲਾ ਦਾ ਜਾਂ ਨਾਟਕ ਦੇ ਰੂਪ 'ਚ ਇੱਕ ਆਯੋਜਨ ਕੀਤਾ ਜਾ ਰਿਹਾ ਆ, ਸਭ ਤੋਂ ਪਹਿਲਾਂ ਤਾਂ ਸ੍ਰੀ ਗੁਰੂ ਕਲਾ ਮੰਚ ਦੇ ਪੈਂਤੀਵਾਂ ਸਾਲ ਆ, ਇਹਦੇ ਲਈ ਇਹ ਬਹੁਤ ਹੀ ਵਧਾਈ ਦੇ ਪਾਤਰ ਆ, ਕਿਉਂਕਿ ਇਹ ਇੱਕ ਸਟੇਜ ਦਾ ਇੱਕ ਪ੍ਰੋਗਰਾਮ ਨਹੀਂ ਹੈਗਾ ਭਗਵਾਨ ਦਾ। ਇਹ ਆਉਣ ਵਾਲੀ ਪੀੜ੍ਹੀ ਲੋਕਾਂ ਨੂੰ ਜਿਹੜੀ ਆ, ਆਉਣ ਵਾਲੇ ਬੱਚੇ ਆ, ਉਹਨਾਂ ਨੂੰ ਭਗਵਾਨ ਸ਼੍ਰੀ ਰਾਮ ਜੀ ਦੇ ਪਦ ਚਿੰਨ੍ਹਾਂ ਤੇ ਚੱਲਣ ਲਈ ਸੰਸਕਾਰ ਇਹ ਜਿਹੜਾ ਪਰਿਵਾਰ ਦੇ ਵਿੱਚ ਹੁੰਦੇ ਆ, ਇਹ ਜਿਹੜੇ ਭਗਵਾਨ ਦੇ ਅਸ਼ੀਰਵਾਦ ਆ, ਇਹ ਉਹਦਾ ਬਹੁਤ ਵੱਡਾ ਮਾਧਿਅਮ ਆ। ਤੇ ਇਹਦੇ ਸ੍ਰੀ ਗੁਰੂ ਕਲਾ ਮੰਚ ਦੇ ਸਾਰੇ ਮੈਂਬਰ ਜਿੰਨੇ ਆ, ਪ੍ਰਾਸ਼ਰ ਸਾਹਿਬ, ਰਕੇਸ਼ ਜੀ, ਅਨਿਲ ਜੀ, ਉਹਨਾਂ ਦੀ ਪੂਰੀ ਟੀਮ ਇਹਦੇ ਹੱਕਦਾਰ ਆ ਕਿ ਜਿਹੜਾ ਇਹਨਾਂ ਨੇ ਹਰ ਸਾਲ ਇਹ ਜਿਹੜਾ ਆਯੋਜਨ ਕਰਦੇ ਆ ਤਾਂ ਲੋਕਾਂ ਨੂੰ ਭਗਵਾਨ ਸ਼੍ਰੀ ਰਾਮ ਜੀ ਦੇ ਨਾਮ ਦੇ ਨਾਲ ਜਿਹੜਾ ਹਮੇਸ਼ਾ ਜੋੜ ਕੇ ਰੱਖਣ ਲਈ ਇਹਨਾਂ ਦਾ ਜਿਹੜਾ ਪ੍ਰਯਾਸ ਆ, ਇਹ ਬਹੁਤ ਸਰਾਹਨੀय ਆ। ਤੇ ਮੈਂ ਇਹਨਾਂ ਨੂੰ ਫਿਰ ਤੋਂ ਰਾਤ ਦੀ ਰਾਮਲੀਲਾ ਲਈ ਬਹੁਤ ਬਹੁਤ ਵਧਾਈ ਦਿੰਦਾ। ਜੈ ਸ਼੍ਰੀ ਰਾਮ। ਲੋਕਾਂ ਨੂੰ ਇਹ ਆ ਕਿ ਚੰਗੇ ਰਸਤੇ ਤੇ ਚੰਗ- ਚੱਲੋ, ਚੰਗੇ ਕਰਮ ਕਰੋ, ਭਗਵਾਨ ਸ਼੍ਰੀ ਰਾਮ ਜੀ ਦੇ ਪਦ ਚਿੰਨ੍ਹਾਂ ਤੇ ਚੱਲਣ ਦੀ ਕੋਸ਼ਿਸ਼ ਕਰੋ, ਤਾਂ ਹੀ ਅਸੀਂ ਜਿਹੜਾ ਸਮਾਜ ਹੈ ਹਿੰਦੂ ਧਰਮ ਦਾ ਜਿਹੜਾ ਆ, ਉਹ ਅਸੀਂ ਅੱਗੇ ਲੈ ਕੇ ਜਾ ਸਕਾਂਗੇ। ਇਹ ਤੁਹਾਨੂੰ ਸਾਨੂੰ ਸਾਰਿਆਂ ਦੇ ਸਹਿਯੋਗ ਦੀ ਲੋੜ ਹੈ।
ਬਹੁਤ ਬਹੁਤ ਧੰਨਵਾਦ।